jail ਦੇ ਵਿੱਚ ਚੈੱਕਿੰਗ ਕਰਨ ਪਹੁੰਚੀ ਪੁਲਿਸ, ਪੈ ਗਈਆਂ ਕੈਦੀਆਂ ਨੂੰ ਭਾਜੜਾਂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਫਰੀਦਕੋਟ ਦੀ ਮਾਡਲ jail ਦੇ ਵਿੱਚ ਕਈ ਗੈਂਗਸਟਰ ਅਤੇ ਗਲਤ ਪ੍ਰਵਿਰਤੀ ਦੇ ਲੋਕ ਬੰਦ ਹਨ, ਜਿਨ੍ਹਾਂ ਨੂੰ ਲੈ ਕੇ ਆਏ ਦਿਨ ਹੀ ਫਰੀਦਕੋਟ ਪੁਲਿਸ ਵੱਲੋਂ jail ਦੇ ਅੰਦਰ ਸਰਚ ਅਭਿਆਨ ਚਲਾਏ ਜਾਂਦੇ ਨੇ। ਹਾਲਾਂਕਿ jail ਪ੍ਰਸ਼ਾਸਨ ਵੱਲੋਂ ਆਪਣੇ ਤੌਰ ਤੇ ਸਰਚ ਅਭਿਆਨ ਵੀ ਚਲਾਏ ਜਾਂਦੇ ਹਨ, ਤਾਂ ਫਰੀਦਕੋਟ ਪੁਲਿਸ ਵੀ ਆਏ ਦਿਨ ਹੀ ਸਰਚ ਅਭਿਆਨ ਚਲਾਉਂਦੀ ਰਹਿੰਦੀ ਹੈ, ਜਿਸ ਦੇ ਤਹਿਤ ਹੁਣ ਫਰੀਦਕੋਟ ਪੁਲਿਸ ਵੱਲੋਂ ਡੇਢ ਸੌ ਦੇ ਕਰੀਬ ਮੁਲਾਜ਼ਮਾਂ ਨਾਲ ਦੋ ਘੰਟੇ jail ਦੇ ਅੰਦਰ ਚੈੱਕਿੰਗ ਕੀਤੀ ਗਈ ਅਤੇ ਕੋਨੇ-ਕੋਨੇ ਨੂੰ ਖੰਗਾਲਿਆ ਗਿਆ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਐਸਪੀ ਸੰਦੀਪ ਸਿੰਘ ਵਡੇਰਾ ਨੇ ਦੱਸਿਆ ਕਿ ਲਗਾਤਾਰ ਉਹਨਾਂ ਵੱਲੋਂ ਆਏ ਦਿਨ ਹੀ ਫਰੀਦਕੋਟ ਦੀ jail ਦੇ ਵਿੱਚ ਚੈੱਕਿੰਗ ਕੀਤੀ ਜਾਂਦੀ ਹੈ ਅਤੇ ਅੱਜ ਵੀ ਚੈੱਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ jail ਦੇ ਅੰਦਰ ਇਸੇ ਤਰ੍ਹਾਂ ਹੀ ਚੈਕਿੰਗਾਂ ਚੱਲਦੀਆਂ ਰਹਿਣਗੀਆਂ, ਤਾਂ ਜੋ ਗਲਤ ਪ੍ਰਵਿਰਤੀ ਦੇ ਲੋਕ ਨੇ ਉਹਨਾਂ ਤੇ ਪੁਲਿਸ ਦਾ ਡਰ ਬਣਿਆ ਰਹੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਐਸਪੀ ਸੰਦੀਪ ਸਿੰਘ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਫਰੀਦਕੋਟ ਜ਼ਿਲ੍ਹਾ jail ਨੂੰ ਚੈੱਕ ਕੀਤਾ ਗਿਆ ਵਿਦ ਦਾ ਰਾਜਦੀਪ ਬਰਾੜ, ਜਿਹੜੇ ਐਡੀਸ਼ਨਲ jail ਹੈ, ਇਹਨਾਂ ਦੇ ਸਟਾਫ ਦੇ ਨਾਲ। ਟੋਟਲ ਡਿਸਟ੍ਰਿਕਟ ਦੀ ਫੋਰਸ ਇੱਕ ਸੌ ਦੋ ਪਰਸੋਨਲ ਸੀ ਸਾਡੇ ਨਾਲ, ਜਿਹੜੀ ਕਿ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਅਸੀਂ ਚੈਕਿੰਗ ਕੀਤੀ ਹੈ। ਉਹ ਸਸਪੀਸ਼ੀਅਸ ਸਾਨੂੰ ਆਰਟੀਕਲਸ ਮਿਲੇ, ਉਹ ਵੈਰੀਫਾਈ ਕਰ ਰਹੇ ਹਾਂ। ਤੇ ਇਹ ਅੱਜ ਦੀ ਸਾਡੀ ਇੱਕ ਅਚੀਵਮੈਂਟ ਹੈਗੀ। ਡਿਫਰੈਂਟ ਡਰਾਈਵ ਸੀਗੇ ਦੋ ਡੀਐਸਪੀ ਸਾਹਿਬਾਨ ਚਰਨਜੀਤ ਲੰਬਾ ਔਰ ਜਗਤਾਰ ਦੀ, ਇਹ ਵੀ ਸਾਡੇ ਸੀਆਈਏ ਸਟਾਫ ਅਸੀਂ ਅੱਜ jail ਦੀ ਚੈਕਿੰਗ ਕਰ ਕੀਤੀ ਹੈ। ਅਗਾਂਹ ਵੀ ਇੱਥੇ jail ਦੀ ਚੈਕਿੰਗ ਚੱਲਦੀ ਹੈ।